ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ nova ਗੱਡੀ। ਬਹੁਤ ਹੀ ਚੰਗੀ ਹਾਲਤ ਦੀ ਗੱਡੀ ਆ, ਦੇਖ ਸਕਦੇ ਹੋ ਦੋਸਤੋ, ਓਰੀਜਨਲ ਪੇਂਟ ਦੇ ਵਿੱਚ ਗੱਡੀ ਹੈ, ਕਿਸੇ ਪਾਸੋਂ ਕੋਈ ਲੱਗੀ ਨਹੀਂ ਹੋਈ ਗੱਡੀ, ਪੂਰੀ ਸਾਫ਼ ਗੱਡੀ ਆ। ਬਾਰਾਂ ਮਾਡਲ ਗੱਡੀ ਆ, ਪੰਜਾਬ ਨੰਬਰ ਗੱਡੀ ਆ। ਦੇਖ ਸਕਦੇ ਹੋ ਦੋਸਤੋ, ਚਾਰੇ ਟਾਇਰ ਨਵੇਂ ਨੇ ਗੱਡੀ ਦੇ। ਦੇਖ ਸਕਦੇ ਹੋ, ਆਲ ਓਰੀਜਨਲ ਗੱਡੀ ਆ, ਸਾਰੀ ਓਰੀਜਨਲ ਗੱਡੀ ਆ। ਗੱਡੀ ਦੀ ਸਾਰੀ ਅਸੈਸਰੀ ਚਾਲੂ ਹਾਲਤ ਦੇ ਵਿੱਚ ਆ। ਦੇਖ ਸਕਦੇ ਹੋ ਦੋਸਤੋ, ਤੁਸੀਂ ਅੰਦਰਲੇ ਪਾਸੋਂ ਦੇਖ ਸਕਦੇ ਹੋ ਗੱਡੀ, ਸੀਟਾਂ ਦੇ ਕਵਰ ਕੁਵਰ ਲੱਗੇ ਹੋਏ ਨੇ, ਹੇਠਲੇ ਪਾਸੋਂ ਪੂਰੀ ਸਾਫ਼ ਗੱਡੀ ਆ। ਦੇਖ ਸਕਦੇ ਹੋ ਦੋਸਤੋ, ਆਲ ਓਰੀਜਨਲ ਗੱਡੀ ਆ, nova ਗੱਡੀ ਆ। ਦੋਸਤੋ, ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਪੰਜਾਬ ਨੰਬਰ ਗੱਡੀ ਆ। ਦੋਸਤੋ, ਏਰੀਏ ਦੀ ਗੱਲ ਕਰੀਏ ਤਾਂ ਸੰਗਰੂਰ ਏਰੀਏ ਦੇ ਵਿੱਚ ਖੜੀ ਆ, ਤੁਸੀਂ ਦੇਖ ਪਰਖ ਕੇ ਖਰੀਦ ਸਕਦੇ ਹੋ ਦੋਸਤੋ, ਓਰੀਜਨਲ ਗੱਡੀ ਆ। ਜੇ ਆਪਾਂ ਫੋਨ ਨੰਬਰ ਦੀ ਗੱਲ ਕਰੀਏ, ਸਤਾਨਵੇਂ ਛੇ ਅਠਾਸੀ ਇੱਕੀ ਹਜ਼ਾਰ ਵੀਰ ਦਾ ਨੰਬਰ ਆ। ਇਸ ਤੇ ਤੁਸੀਂ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵੀਰ ਨਾਲ ਕਾਲ ਕਰਕੇ ਤੁਸੀਂ ਹੋਰ ਗੱਡੀ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਤਿੰਨ ਲੱਖ ਪਚਾਸੀ ਹਜ਼ਾਰ ਵੀਰ ਕੰਨਿਓ ਡਿਮਾਂਡ ਕੀਤੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਪੂਰਾ ਮਾਣ ਤਾਣ ਕੀਤਾ ਜਾਊਗਾ, ਡਿਸਕਾਊਂਟ ਕੀਤਾ ਜਾਊਗਾ ਤੁਹਾਡਾ ਵੀਰੋ। ਜਿਹੜਾ ਵੀਰ ਚੈਨਲ ਨੂੰ subscribe ਕਰਕੇ ਜਾਊਗਾ, ਉਸ ਦਾ ਸਪੈਸ਼ਲ ਡਿਸਕਾਊਂਟ ਕੀਤਾ ਜਾਊਗਾ। ਦੇਖ ਸਕਦੇ ਹੋ ਗੱਡੀ ਦੋਸਤੋ, ਬਹੁਤ ਹੀ ਸਾਫ਼ ਗੱਡੀ ਆ। ਚੈਨਲ ਨੂੰ subscribe ਜ਼ਰੂਰ ਕਰੋ ਵੀਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ। ਤੁਹਾਡੇ ਲਈ ਨਵੀਆਂ-ਨਵੀਆਂ ਵਾਜਬ ਰੇਟਾਂ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਾਡੇ ਚੈਨਲ ਨੂੰ subscribe ਜ਼ਰੂਰ ਕਰੋ। ਧੰਨਵਾਦ ਵੀਰੋ।